ਗੈਂਗਸਟਰ ਲੰਡਾ ਨੂੰ ਪੰਜਾਹ ਲੱਖ ਦੀ ਫਿਰੌਤੀ ਨਾ ਦੇਣ ਤੇ ਘਰ ਉੱਪਰ ਚਲਾਈਆਂ ਗਈਆਂ ਗੋਲੀਆਂ। ਚਾਲੀ ਦਿਨ ਬੀਤਣ ਦੇ ਬਾਵਜੂਦ ਪੁਲਿਸ ਨੇ ਨਹੀਂ ਦਿੱਤੀ ਪਰਿਵਾਰ ਨੂੰ ਸੁਰੱਖਿਆ। ਲਖਬੀਰ ਸਿੰਘ ਲੰਡਾ ਵੱਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ, ਜਿਸ ਤੋਂ ਕਰੀਬ ਚਾਲੀ ਦਿਨ ਬੀਤ ਜਾਣ ਦੇ ਬਾਵਜੂਦ ਪੁਲਿਸ ਵੱਲੋਂ ਜਿੱਥੇ ਪੀੜਤ ਪਰਿਵਾਰ ਨੂੰ ਸੁਰੱਖਿਆ ਨਹੀਂ ਮੁਹੱਈਆ ਕਰਵਾਈ ਗਈ, ਉੱਥੇ ਹੀ ਉਹਨਾਂ ਵੱਲੋਂ ਆਪਣੀ ਸੁਰੱਖਿਆ ਲਈ ਅਪਲਾਈ ਕੀਤੇ ਗਏ ਅਸਲਾ ਲਾਇਸੈਂਸ ਵੀ ਨਹੀਂ ਜਾਰੀ ਕੀਤੇ ਗਏ ਹਨ, ਜਿਸ ਦੇ ਚਲਦਿਆਂ ਹੀ ਬੀਤੀ ਰਾਤ ਸੰਬੰਧਿਤ ਪੀੜਤ ਪਰਿਵਾਰ ਦੇ ਘਰ ਉੱਪਰ ਤਿੰਨ ਨਕਾਬਪੋਸ਼ ਵਿਅਕਤੀਆਂ ਵੱਲੋਂ ਗੋਲੀਆਂ ਚਲਾਏ ਜਾਣ ਤੋਂ ਬਾਅਦ ਪਰਿਵਾਰ ਵਿੱਚ ਕਾਫੀ ਸਹਿਮ ਪਾਇਆ ਜਾ ਰਿਹਾ ਹੈ। ਭਗਵਾਨ ਸਿੰਘ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਂਦਿਆਂ ਹੋਏ ਸੁਰੱਖਿਆ ਦੀ ਮੰਗ ਕੀਤੀ ਸੀ, ਪਰੰਤੂ ਪੁਲਿਸ ਵੱਲੋਂ ਉਹਨਾਂ ਦੀ ਕੋਈ ਵੀ ਸੁਰੱਖਿਆ ਸੰਬੰਧਿਤ ਮਦਦ ਨਹੀਂ ਕੀਤੀ ਗਈ ਅਤੇ ਨਾ ਹੀ ਉਹਨਾਂ ਦੀ ਕੋਈ ਸਾਰ ਲਈ ਗਈ। ਭਗਵਾਨ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਗਿਆਰਾਂ ਵਜੇ ਇੱਕ ਮੋਟਰਸਾਈਕਲ ਜੋ ਬਿਨਾਂ ਨੰਬਰੀ ਸੀ ਉੱਪਰ ਸਵਾਰ ਹੋ ਕੇ ਤਿੰਨ ਨਕਾਬਪੋਸ਼ ਵਿਅਕਤੀ ਉਹਨਾਂ ਦੇ ਘਰ ਸ਼੍ਰੀ ਚੰਦ ਕਲੋਨੀ ਵਿਖੇ ਆਉਂਦੇ ਹਨ, ਜਿਨ੍ਹਾਂ ਵੱਲੋਂ ਘਰ ਦੇ ਗੇਟ ਉੱਪਰ ਦੋ ਫਾਇਰ ਕੀਤੇ ਗਏ, ਜਿਸ ਦੇ ਚਲਦਿਆਂ ਇੱਕ ਗੋਲੀ ਗੇਟ ਉੱਪਰ ਲੱਗੀ ਅਤੇ ਇੱਕ ਫਾਇਰ ਮਿਸ ਹੋ ਗਿਆ। ਇਹ ਸਾਰੀ ਵਾਰਦਾਤ ਤੋਂ ਅੰਜਾਮ ਦੇਣ ਤੋਂ ਬਾਅਦ ਤਿੰਨੇ ਮੋਟਰਸਾਈਕਲ ਸਵਾਰ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਹ ਸਾਰੀ ਵਾਰਦਾਤ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਔਰ ਤੁਹਾਡੀ ਬੀਤੀ ਰਾਤ ਘਰ ਦੇ ਉੱਪਰ ਫਾਇਰਿੰਗ ਹੋਈ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਹੈਗਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੈਇੰਦਰ ਸਿੰਘ ਹੈ ਜੀ ਤੇ ਮੇਰੇ ਨਾਲ ਫਾਦਰ ਸਾਹਿਬ ਨੂੰ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਾਲ ਆਈ ਸੀ। ਕਹਿੰਦੇ ਸੀ ਕਿ ਮੈਂ ਗੈਂਗਸਟਰ ਹਰੀਕੇ ਲੰਡਾ ਬੋਲਦਾ ਪਿਆ ਵਾਂ ਤੇ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਕੀਤੀ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀ, ਕਹਿੰਦੇ ਕਿ ਜੇ ਮਤਲਬ ਨਾ ਦਿੱਤੀ ਤੇ ਫਿਰ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਤੇ ਉਸ ਤੋਂ ਬਾਅਦ ਅਸੀਂ ਅ, ਪੁਲਿਸ ਨਾਲ ਕੰਟੈਕਟ ਕੀਤਾ, ਠੀਕ ਨਹੀਂ, ਉਹਨਾਂ ਨੇ ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਅ, ਉਹਨਾਂ ਨੇ ਐਫ ਆਈ ਆਰ ਕੱਟਤੀ। ਤੇ ਉਸ ਤੋਂ ਬਾਅਦ ਨਾ ਤੇ ਇਹਨਾਂ ਨੇ ਸਾਨੂੰ ਸਿਕਿਉਰਿਟੀ ਦਿੱਤੀ ਤੇ ਨਾ ਇਹਨਾਂ ਨੇ ਸਾਨੂੰ ਮਤਲਬ ਕੋਈ ਆਰਮ ਲਾਇਸੈਂਸ, ਕੋਈ ਵੈਪਨ ਹਾਲੇ ਤੱਕ ਦਿੱਤਾ ਕੋਈ। ਠੀਕ ਹੈ ਜੀ, ਅਸੀਂ ਇਹਨਾਂ ਦੇ ਬਥੇਰੇ ਦਫ਼ਤਰਾਂ ਚੱਕਰ ਚੁੱਕਰ ਮਾਰਦੇ ਰਹੇ ਹਾਂ। ਤੇ ਉਸ ਤੋਂ ਬਾਅਦ ਕੀ ਆ, ਹੋਣਾ ਚਾਲੀ ਕੁ ਦਿਨ ਲਾ ਲਓ ਲੰਘ ਗਏ ਆ। ਤੇ ਹੁਣ ਕੱਲ੍ਹ ਰਾਤ ਦੀ ਗੱਲ, ਰਾਤ ਗਿਆਰਾਂ ਵਜੇ ਸਾਡੇ ਘਰ ਦੇ ਬਾਹਰ ਜਿਹੜੇ ਆ ਫਾਇਰ ਕਰ ਗਏ ਆ। ਤਿੰਨ ਜਣੇ ਆਏ ਸੀ, ਹੀਰੋ ਡੀਲਕਸ ਮੋਟਰਸਾਈਕਲ ਸੀ, ਨੰਬਰ ਪਲੇਟ ਹੈਗੀ ਨਹੀਂ। ਅੱਗੇ ਵੀ ਮਤਲਬ ਕਾਫੀ ਇੱਥੇ ਸ਼ਹਿਰ ਦੇ ਵਿੱਚ ਨੰਬਰ ਪਲੇਟਾਂ ਤੋਂ ਬਗੈਰ ਜਿਹੜੇ ਮੋਟਰਸਾਈਕਲ ਘੁੰਮਦੇ ਪਏ ਆ।
ਤੇ ਉਹ ਪੁਲਿਸ ਨੂੰ ਚਾਹੀਦਾ ਵਾ, ਵੇਖੋ ਜੀ, ਬਿਨਾਂ ਨੰਬਰਾਂ ਤੋਂ ਜਿਹੜੇ ਮੂੰਹ ਬੰਨ੍ਹ ਕੇ ਆਉਂਦੇ ਬੰਦੇ, ਤੇ ਆਪੇ ਉਹਨਾਂ ਦਾ ਧਿਆਨ ਰੱਖਣ, ਫੜਨ ਉਹਨਾਂ ਨੂੰ, ਕਿ ਸਾਡੀ ਸੇਫਟੀ ਮਤਲਬ ਪਹਿਲੀ ਆ ਕਿ ਪੁਲਿਸ ਵਾਸਤੇ ਜ਼ਰੂਰੀ ਆ ਕਿ ਪਬਲਿਕ ਦੀ ਸੇਫਟੀ ਕਰਨਾ। ਪੁਲਿਸ ਹੁੰਦੀ ਇਸੇ ਵਾਸਤੇ ਆ, ਕ੍ਰਾਈਮ ਨੂੰ ਕੰਟਰੋਲ ਕਰਨਾ। ਤੇ ਇਹਨਾਂ ਦਾ ਵੀ ਕਸੂਰ ਨਹੀਂ ਹੈਗਾ। ਇਹ ਇਹ ਵੀ ਹੁਣ ਜੇ ਅਨਐਮਪਲੋਇਮੈਂਟ ਕਈ ਕੁਛ ਕਰਕੇ ਇਹ ਜਿਹੜੇ ਇੱਧਰਲੇ ਪਾਸੇ ਹੋਏ ਆ, ਮਿਸਗਾਈਡ ਹੋਏ ਆ, ਇਹਨਾਂ ਨੂੰ ਵੀ ਸਗੋਂ ਸਮਝਾਉਣਾ ਚਾਹੀਦਾ, ਮੋਟੀਵੇਟ ਕਰਨਾ ਚਾਹੀਦਾ ਕਿ ਇਦਾਂ ਦੇ ਕੰਮ ਗਲਤ ਹੈਗੇ ਆ, ਕਿ ਇਹਦੇ ਨਾਲ ਨੁਕਸਾਨ ਹੀ ਪਹੁੰਚਦਾ। ਸ਼ਾਰਟ ਮਤਲਬ ਇਹ ਚਾਹੁੰਦੇ ਕਿ ਛੋਟੇ ਸ਼ਾਰਟਕਟ ਦੇ ਵਿੱਚ ਅਸੀਂ ਪੈਸੇ ਕਮਾ ਲਈਏ ਜ਼ਿਆਦੇ।
ਸਾਰੀ ਜੋ ਫਾਇਰਿੰਗ ਹੋਈ, ਕਿੰਨੇ ਫਾਇਰ ਹੋਏ ਔਰ ਅ, ਕੈਮਰੇ ਵਿੱਚ ਕੈਦ ਹੋਈ?
ਹਾਂਜੀ।
ਕਿੱਥੋਂ ਦੀ ਕੈਮਰੇ ਆਏ?
ਹਾਂਜੀ, ਇਹ ਸਾਡੇ ਘਰ ਦੇ ਕੈਮਰੇ ਆ ਜੀ, ਉੱਥੇ ਕੈਮਰੇ ਹੋਏ ਆ। ਇੱਕ ਫਾਇਰ ਹੋਇਆ ਵਾ ਤੇ ਦੂਸਰਾ ਫਾਇਰ ਸ਼ਾਰਟ ਕਰਨ ਲੱਗਾ ਵਾ, ਉਹ ਉਹਦੇ ਕੋਲ ਮਿਸ ਹੋ ਗਿਆ ਵਾ, ਤੇ ਲਾਗੇ ਕਿਤੇ ਸਾਡੇ ਗੁਆਂਢੀਆਂ ਨੇ ਜਿਵੇਂ ਉਹਨਾਂ ਨੂੰ ਪਤਾ ਲੱਗ ਗਿਆ, ਉਹ ਰੌਲਾ ਪੈਣ ਲੱਗ ਪਿਆ ਵਾ, ਤੇ ਉਹਦੇ ਚੱਕਰ 'ਚ ਫਿਰ ਮਿੰਟੋ ਮਿੰਟ ਆਪਣਾ ਮੋਟਰਸਾਈਕਲ ਭਜਾ ਕੇ ਲੈ ਗਏ।
ਤੇ ਕੀ ਫਰਮ ਦਾ ਨਾਮ ਆ ਔਰ ਕਿੱਥੇ ਤੁਹਾਡੀ ਫਰਮ ਹੈਗੀ ਆ?
ਆਪਣੇ ਜੀ ਖਾਲਸਾ ਸਟੋਰਸ ਫਰਮ ਆ ਤੇ ਆਪਣੀ ਇੱਥੇ ਤਰਨਤਾਰਨ ਮੇਨ ਸਿਟੀ ਦੇ ਵਿੱਚ ਰੋਈਵਾਲ ਪੁਲ ਦੇ ਲਾਗੇ।
ਔਰ ਜਿੱਥੇ ਗੇਟ ਹੈ ਤੁਹਾਡਾ ਰਿਹਾਇਸ਼ ਉਹ ਕਿੱਥੋਂ ਦੀ ਹੈ ਜਿੱਥੇ ਫਾਇਰਿੰਗ ਹੋਈ ਹੈ?
ਆਹ ਆਪਣੇ ਬੈਕ ਸਾਈਡ ਹੀ ਹੈਗੀ ਹੈ। ਹਾਂਜੀ ਹਾਂਜੀ, ਇਹਦੇ ਬੈਕ ਸਾਈਡ ਹੀ ਰਿਹਾਇਸ਼।
ਇਹ
ਉਹ ਆਪਣੇ ਡਾਕਟਰ ਸੋਹਲ ਜਿਹੜੇ ਮੌਜੂਦਾ ਐਮਐਲਏ ਆ, ਉਹਨਾਂ ਦੇ ਦਫ਼ਤਰ ਦੇ ਨਾਲ ਹੀ ਆਪਣੀ ਰਿਹਾਇਸ਼।
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਕੋਲ ਮੰਗ ਕਰਦੇ ਆ ਜੀ, ਪੁ- ਪੁਲਿਸ ਸਾਡੀ ਸੇਫਟੀ ਕਰੇ, ਕਾਰਵਾਈ ਕਰੇ। ਇਹ ਸਾਨੂੰ ਇਕੱਲਿਆਂ ਨੂੰ ਨਹੀਂ ਆ, ਮਤਲਬ ਸ਼ਹਿਰ ਸ਼ਹਿਰ ਦੇ ਵਿੱਚ ਬਹੁਤ ਸਾਰਿਆਂ ਨੂੰ ਹੈਗੇ ਆ ਜਿਹੜੇ ਹਾਲੇ ਡਰਦੇ ਆਉਂਦੇ ਨਹੀਂ ਪਏ, ਸਾਹਮਣੇ ਨਹੀਂ ਆਉਂਦੇ ਪਏ। ਤੇ ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਮਤਲਬ ਜਿਹੜਾ ਹੈਗਾ ਸਾਰਿਆਂ ਦੀ ਸੇਫਟੀ ਪੁਲਿਸ ਕਰੇ। ਤੇ ਇਹ ਇਸ ਤਰ੍ਹਾਂ ਦੇ ਬਹੁਤ ਮਤਲਬ ਔਖੇ ਜੰਗਲ ਰਾਜ ਬਣ ਗਿਆ ਹੋਇਆ ਇੱਥੇ ਪੰਜਾਬ ਦੇ ਵਿੱਚ। ਇਹ ਮੈਂ ਜਿਹੜਾ ਹੁਣ ਸਾਫ਼ ਕਹਿੰਦਾ, ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਤੇ ਲੋਕੀ ਇਹੋ ਕਹਿਣ ਲੱਗ ਪਏ ਫੇਲ ਸਰਕਾਰ ਹੋ ਗਈ।
ਜਿਹੜੀ ਫਿਰੌਤੀ ਕਿੰਨੀ ਅਮਾਉਂਟ ਸੀ ਮੰਗੀ ਜਿਹੜੀ ਤੁਹਾਡੇ ਕੋਲ?
ਪੰਜਾਹ ਲੱਖ ਜੀ। ਅਸੀਂ ਹੁਣ ਕਿੱਥੋਂ ਦਈਏ? ਅਸੀਂ ਤੇ ਪਹਿਲਾਂ ਤੇ ਸਾਡਾ ਸਟੋਰ ਸੜ ਗਿਆ ਸਾਰਾ, ਮਤਲਬ ਸਟੋਰ ਸੜ ਗਿਆ, ਅੱਗ ਲੱਗ ਗਈ, ਸਾਡਾ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਗਿਆ। ਠੀਕ ਨੀ ਨਾ ਉਹਦੀ ਹਲੇ ਭਰਪਾਈ ਹੋਈ ਆ। ਉਧਰ ਇੰਸ਼ੋਰੈਂਸ ਵਾਲੇ ਵੀ ਚੰਗੀ ਤਰ੍ਹਾਂ ਜਿਹੜੀ ਉਹ ਪੇਮੈਂਟ ਨਹੀਂ ਦਿੱਤੀ ਉਹਨਾਂ ਨੇ, ਉਹ ਵੀ ਥੋੜ੍ਹੀ ਬਹੁਤੀ ਰਹਿੰਦੀ ਆ, ਉਹ ਵੀ ਕੇਸ ਚੱਲਦਾ। ਅਸੀਂ ਹੁਣ ਜਿਹੜੇ ਪੈਸੇ ਲੱਗੇ ਆ, ਸਾਡਾ ਇੰਨਾ ਕਰੋੜਾਂ 'ਚ ਨੁਕਸਾਨ ਹੋਇਆ ਵਾ, ਉਹਦੀ ਹਾਲੇ ਤੇ ਭਰਪਾਈ ਨਹੀਂ ਹੋਈ। ਅਸੀਂ ਇਹਨਾਂ ਨੂੰ ਕਿੱਥੋਂ ਦੇ ਦਈਏ ਪੈਸੇ? ਸਾਡੇ ਕੋਲ ਪੈਸੇ ਹੈਗੇ ਨਹੀਂ ਇਸ ਟਾਈਮ।